ਮੁਲਾਕਾਤ ਕਰਨ ਆਏ ਹਾਂ।
ਮੇਰਾ ਦੋਸਤ ਹੈ, ਮੈਂ ਮਿਲੂੰਗਾ।
ਹਾਂਜੀ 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 ਹਾਂਜੀ।
ਬਾਬਾ ਜੀ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਬਾਬਾ ਜੀ ਇੱਕ ਮਿੰਟ। ਅਹ ਬਾਬਾ ਜੀ, ਕਿਸ ਤਰ੍ਹਾਂ ਲੱਗਿਆ ਮੁਲਾਕਾਤ ਕਰਕੇ ਜੇਲ੍ਹ ਦੇ ਅੰਦਰ?
ਹਾਂਜੀ।
ਲੋਕ ਬਹੁਤ ਚੰਗੇ, ਖੁਸ਼ ਹੈ।
ਹੂੰ।
ਹਾਂ,
ਅ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਬਾਬਾ ਜੀ, ਬਾਬਾ ਜੀ,
ਗਲਤ ਨੇ ਜੀ। ਫਿਰ, ਅ, ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾ ਮੁਲਾਕਾਤ ਕਰ?
ਹਾਂ, ਕਿਉਂ? ਮੇਰਾ ਜੇ ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ?
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਬਾਬਾ ਜੀ, ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਹਾਂਜੀ।
ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ ਜੀ, ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਹਾਂ। ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲ- ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ ਬੇਟਾ।
ਜਿਹੜੇ ਡਰੱਗਸ ਦੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗ ਦਾ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ
ਆਸ਼ੀਰਵਾਦ, ਆਸ਼ੀਰ ਆਸ਼ੀਰਵਾਦ ਦਿੱਤਾ।
ਸਭ ਸਭ ਗਲਤ ਹੈ।
ਤਰ੍ਹਾਂ ਦੇਖਦੇ ਹੋ? ਅ, ਕ- ਕ- ਕੀ ਲੱਗਦਾ ਵੀ ਕਿਹੜੀ ਸ- ਸਰਕਾਰ ਵੱਲੋਂ ਜਾਂ ਕੋਈ ਅ, ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜਾ ਹੈਗਾ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਮੈਨੂੰ ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ।
ਹਾਂਜੀ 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 ਹਾਂਜੀ।
ਮੈਨੂੰ ਸ਼ੋਭਾ ਨਹੀਂ ਦਿੰਦੀ, ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ ਹੈ।
ਹੂੰ। ਹਾਂਜੀ। ਜਿਹੜੇ ਡਰੱਗਸ ਦੇ ਜਿਹੜੇ ਕ- ਝੂਠੇ ਆਰੋਪ ਨੇ ਅ, ਤੁ-
ਸਭ ਗਲਤ ਹੈ।